ਸਵਾਗਤ ਹੈ ਦੋਸਤੋ Ronak dairy farm ਤੇ। ਅੱਜ ਦੀ ਵੀਡੀਓ 'ਚ ਬਾਈ ਜੀ ਨੀਲੀ ਰਾਵੀ ਦੀ ਝੋਟੀ ਦਿਖਾਉਣੇ ਆ ਤੁਹਾਨੂੰ, ਪਹਿਲਾ ਸੂਆ, ਮੂੰਹੋਂ ਦੋ ਦੰਦ ਆ। ਬਾਈ ਗੁਰਦੀਪ ਦੇ ਘਰੋਂ ਵੀਡੀਓ ਦੋਸਤੋ, ਪਿੰਡ ਆ ਕੋਟ ਸ਼ਮੀਰ। ਜਦੋਂ ਆਪਾਂ ਬਠਿੰਡੇ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਾਂਦੇ ਆ, ਰੋਡ ਦੇ ਉੱਪਰ ਬਾਈ ਜੀ ਬਿਲਕੁਲ ਪਿੰਡ ਆ ਤੇ ਪਹਿਲਾ ਸੂਆ ਝੋਟੀ ਆ। ਕੋਈ ਦੋਸਤੋ ਵਪਾਰ ਦਾ ਕੰਮ ਨਹੀਂ, ਬਾਈ ਆਰਮੀ 'ਚ ਡਿਊਟੀ ਕਰਕੇ ਆਇਆ ਤੇ ਇਹ ਦੇਖ ਲਓ ਘਰੇਲੂ ਪਸ਼ੂ ਪਾਲਕ ਆ। ਇੱਧਰ murrah ਦੀ ਝੋਟੀ ਰੱਖੀ ਆ, ਇਹ ਸ਼ੌਂਕ ਨੂੰ ਬਾਈ ਨੇ ਇੱਕ ਜਰਸੀ ਦੀ, ਤੇ ਹੁਣ ਬਾਈ ਕਹਿੰਦਾ ਇੱਕ ਆਪਾਂ ਨੀਲੀ ਰਾਵੀ ਦੀ ਰੱਖੀ ਹੋਈ ਆ, ਇਹ ਸੇਲ ਕਰਨੀ ਆ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਡੇਢ ਮਹੀਨਾ।
ਡੇਢ ਮਹੀਨਾ ਬਾਈ ਜੀ ਸੂਈ ਨੂੰ ਹੋ ਗਿਆ। ਤੇ ਹੇਠਾਂ ਹੈਗੀ ਆ ਕੱਟੀ ਹੀਰੇ ਬੁੱਲ ਦੀ, ਹਨਾ ਜੀ? ਹੀਰੇ ਬੁੱਲ ਦੀ ਦੋਸਤੋ ਨੀਲੀ ਰਾਵੀ ਦੇ ਦੀ ਕੱਟੀ ਆ। ਤੇ ਬਾਕੀ ਤੁਹਾਡੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ, ਕਿੰਨਾ ਮੁੱਲ, ਮੋਬਾਈਲ ਨੰਬਰ ਸਾਰਾ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਗੁਰਦੀਪ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨਵੇਂ ਸੂਏ ਝੋਟੀ ਹੈ ਜੀ, ਕਿੰਨਾ ਦੁੱਧ ਆ?
ਬਾਈ ਜੀ, ਇਹ ਪਹਿਲੇ ਸੂਏ ਦੋ ਦੰਦੀ ਝੋਟੀ ਹੈ।
ਪਹਿਲੇ ਸੂਏ ਦੋ ਦੰਦ।
1 ਕਿਲੋ 4 ਕਿਲੋ ਇੱਕ ਡੰਗ ਦਾ ਦੁੱਧ ਹੈ।
4 ਕਿਲੋ ਇੱਕ ਟਾਈਮ ਦਾ।
ਹਾਂ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਤੁਹਾਡਾ ਜੀ?
ਮੋਬਾਈਲ ਨੰਬਰ ਹੈ ਬਾਈ ਜੀ 84 27 ਫਿਰ 227 908।
ਹਾਂਜੀ। 27 227 908। ਬਾਕੀ ਦੋਸਤੋ ਬਾਈ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ ਤੇ ਮੁੱਲ ਦੱਸ ਦਿਓ ਜੀ।
ਮੁੱਲ ਬਾਈ ਜੀ 90 ਹੈ, ਬਾਕੀ ਜੇ ਕੋਈ ਆਊਗਾ ਤਾਂ ਉਹਦਾ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ, 90 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਦੋਸਤੋ। ਨੀਲੀ ਰਾਵੀ ਦਾ ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਨਾ ਦੋਸਤੋ, ਪਿੱਛੇ ਹੀ ਕੱਟੀ ਵਧੀਆ ਤਿਆਰ ਹੋ ਜੂ ਤੇ ਨਾਲ ਤੁਸੀਂ ਝੋਟੀ ਦੇਖ ਲਓ। ਦੋਵੇਂ ਟਾਈਮਾਂ ਦਾ 8 ਤੋਂ 9 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਤੇ ਮੁੱਲ ਆ 90 ਬਾਈ ਜੀ, 90 ਚੋਂ ਮਾਨ ਤਾਨ ਹੋ ਜੂ। ਲੇਵਾ ਲੂਵਾ ਤੁਸੀਂ ਦੇਖ ਲਓ। ਬਾਕੀ ਝੋਟੀ ਨਾ ਬਾਈ ਕੈਮਰੇ ਤੋਂ ਥੋੜਾ ਜਿਹਾ ਡਰਦੀ ਆ, ਨਹੀਂ ਆਪਾਂ ਤੁਹਾਨੂੰ ਤੋਰ ਕੇ ਵੀ ਵੀਡੀਓ 'ਚ ਦਿਖਾ ਦਿੰਦੇ। ਇਹ ਦੇਖ ਲਓ। ਤੇ ਬਾਕੀ ਇੱਧਰ ਕੋਈ ਵਪਾਰ ਦਾ ਕੰਮ ਨਹੀਂ ਸੱਜਣੋ। ਇਹ ਦੇਖੋ ਜਰਸੀ ਦੀ ਤੇ ਨਾਲ ਬਾਈ ਨੇ ਇੱਕ murrah ਦੀ ਝੋਟੀ ਰੱਖੀ ਹੋਈ ਆ।
ਉਹ ਵੀ ਪਸ਼ੂ ਦੇ ਉਹ ਵੀ
ਪੂਰਾ ਸ਼ੌਂਕ ਨੂੰ। ਇਹ ਦੇਖੋ ਗਰਮੀ ਤੋਂ ਮੱਛਰ ਜਿਵੇਂ ਬਹੁਤ ਤੰਗ ਕਰਦਾ ਪਸ਼ੂ ਨੂੰ, ਬਾਈ ਨੇ ਮੱਛਰਦਾਨੀ ਵੀ ਲਾ ਰੱਖੀ ਆ। ਬਿਲਕੁਲ ਰੋਡ ਦੇ ਉੱਪਰ ਬਾਈ ਜੀ ਪਿੰਡ ਆ। ਕਰ ਲਿਓ ਵੀਰ ਹੋਰਾਂ ਨਾਲ ਸੰਪਰਕ ਤੇ ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।